ਤਾਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪੀੜਿਤ ਪਰਿਵਾਰ ਇਨਸਾਫ ਦੀ ਗੁਹਾਰ ਲੈ ਕੇ ਨਿਹੰਗ ਸਿੰਘਾਂ ਦੇ ਛਾਉਣੇ ਤੇ ਪਹੁੰਚਿਆ ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਿਤ ਪਰਿਵਾਰ ਨੇ ਦੱਸਿਆ ਕਿ ਉਸ ਦੇ ਰਿਸ਼ਤੇਦਾਰ ਦੇ ਵੱਲੋਂ ਧੱਕੇ ਦੇ ਨਾਲ ਉਸ ਦੀ ਜਗ੍ਹਾ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਸ ਦੀ ਜਾਨ ਨੂੰ ਵੀ ਖਤਰਾ ਹੈ। ਉੱਥੇ ਹੀ ਪੁਲਿਸ ਨੂੰ ਉਹਨਾਂ ਕਿਹਾ ਕਈ ਵਾਰ ਸ਼ਿਕਾਇਤ ਦੇਣ ਦੇ ਬਾਵਜੂਦ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਹੁਣ ਨਿਹੰਗ ਸਿੰਘਾਂ ਦੇ ਛਾਉਣੇ ਤੇ ਇਨਸਾਫ ਲੈਣ ਦੇ ਲਈ ਉਹ ਪੁੱਜੇ ਨੇ। ਇਸ ਮੌਕੇ ਜਥੇਦਾਰ ਨੇ ਸਿੱਧਾ ਫੋਨ ਲਗਾਇਆ ਤਾਂ ਦੂਜੇ ਧਿਰ ਦੇ ਪਰਿਵਾਰ ਦਾ ਕਹਿਣਾ ਸੀ ਕਿ ਜਿੰਨੀ ਹੀ ਉਹਨਾਂ ਦੀ ਜ਼ਮੀਨ ਬਣਦੀ ਹੈ, ਉਹਨਾਂ ਨੂੰ ਦੇ ਦਿੱਤੀ ਗਈ ਹੈ।
ਲੁਧਿਆਣੇ ਸਾਹਨੇਵਾਲ ਤੋਂ ਵਾਹਿਗੁਰੂ ਜੀ। ਹਾਂ ਸਰ, ਇੱਕ ਨਾ ਵਾਹਿਗੁਰੂ ਜੀ ਸਾਡੇ ਕੋਲੇ ਨਾ ਤੁਹਾਡੇ ਨਾ ਫੈਮਿਲੀ ਆਈ ਸੀਗੀ ਤੇ ਭਰਾ ਤੁਹਾਡਾ ਆਇਆ ਹੋਇਆ, ਉਹ ਰੋ ਰਿਹਾ ਹੈਗਾ, ਕਹਿੰਦਾ ਪਿਆ ਮੇਰੇ ਨਾਲ ਬਹੁਤ ਧੱਕਾ ਕੀਤਾ। ਵਾਹਿਗੁਰੂ ਜੀ, ਇਹ ਕੀ ਕੀ ਗੱਲਬਾਤ ਹੈ ਸਰ?
ਭਾਈ ਸਾਹਿਬ?
ਮੈਂ ਜਥੇਦਾਰ ਕੁਲਦੀਪ ਸਿੰਘ ਜੀ ਬੋਲਦਾ ਜੀ ਲੁਧਿਆਣੇ ਤੋਂ, ਤੇ ਮੁੱਖ ਜਥੇਦਾਰ ਕੁਲਦੀਪ ਸਿੰਘ ਜੀ, ਜਥੇਦਾਰ ਜ਼ਿਲ੍ਹੇ ਦਾ।
ਉਹ ਮੈਂ ਤਾਂ ਮੇਰਾ ਭਾਈ ਕੋਈ ਨਹੀਂ ਤਾਂ ਤੁਹਾਨੂੰ ਕਹਿੰਦਾ ਜੀ ਤੁਸੀਂ ਗਲਤ ਫੋਨ ਕਰਦੇ।
ਨਹੀਂ ਨਹੀਂ ਜੀ, ਮੇਰੇ ਕੋਲੇ ਬੈਠੇ ਆ ਜੀ, ਤੁਹਾਡੀ ਭਰਜਾਈ ਵੀ ਬੈਠੀ ਹੈਗੀ ਆ ਤੇ ਤੁਹਾਡਾ ਭਰਾ ਵੀ ਬੈਠਾ। ਉਹ ਕਹਿੰਦਾ ਮੇਰੇ ਨਾਲ ਧੱਕੇ ਨਾਲ ਧੱਕਾ ਕੀਤਾ, ਮੇਰੇ ਕੋਲੋਂ ਰਜਿਸਟਰੀ ਧੱਕੇ ਨਾਲ ਕਰਵਾ ਲਈ ਹੈਗੀ ਆ ਤੇ ਮੇਰੇ ਤੇ ਨਸ਼ਾ ਕਰਾ ਕਰਾ ਕੇ ਮੇਰੇ ਤੋਂ ਜਗ੍ਹਾ ਵੀ ਨਾਂ ਕਰਾ ਲਈ ਹੈ।
ਜਥੇਦਾਰ ਜੀ।
ਹਾਂਜੀ ਵਾਹਿਗੁਰੂ ਜੀ।
ਹਾਂ, ਵਾਹਿਗੁਰੂ ਜੀ, ਮੈਂ ਤਾਂ ਨਾ ਕਿਸੇ ਨੂੰ ਨਸ਼ਾ ਕਰਾਉਣਾ, ਮੈਂ ਨਸ਼ੇ ਦੇ ਖਿਲਾਫ ਹਾਂ ਪਹਿਲੀ ਗੱਲ।
ਅੱਛਾ ਜੀ।
ਹਾਂਜੀ, ਇਹ ਗੱਲਾਂ ਇਹ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਹੈ, ਖੱਟ ਦੇ ਕੋਲੇ ਹਰ ਭਈਏ ਕੋ ਜਾ ਕੇ ਵੇਚਣਾ ਚਾਹੁੰਦੇ ਆ, ਵੇਚ ਲੈਣ ਆਪਣੀ।
ਅੱਛਾ ਜੀ।
ਬਿਨਾਂ ਵਜ੍ਹਾ ਮੈਨੂੰ ਬਦਨਾਮ ਕਰੀ ਜਾਂਦੇ ਨੇ।
ਅੱਛਾ ਜੀ।
ਮੈਂ ਤਾਂ ਹੁਣ ਇੱਥੇ 10 ਬੰਦਿਆਂ ਨੇ ਫੇਰ ਕਹਤਾ ਜੀ, ਮੈਨੂੰ ਉਹਨਾਂ ਨੇ ਹੁਕਮ ਕੀਤਾ ਜੋ ਮੈਂ ਠੀਕ ਆ ਜੀ, ਵੇਚ ਲੈਣ, ਮੈਂ ਕੀ ਲੈਣਾ ਦੇਣਾ।
ਚਲੋ ਜੀ, ਫਿਰ ਆਪਾਂ ਇਦਾਂ ਕਰੀਏ ਵਾਹਿਗੁਰੂ ਜੀ, ਆਪਾਂ ਬਹਿ ਕੇ, ਜੇ ਆਪਾਂ ਬਹਿ ਕੇ ਤੁਸੀਂ ਮੇਰੇ ਕੋਲੇ ਆ ਜਾਓ, ਇਹਨਾਂ ਨੂੰ ਬਿਠਾ ਕੇ ਤੇ ਆਪਾਂ ਬਹਿ ਕੇ ਨਿਬੇੜ ਦਈਏ ਗੱਲਬਾਤ, ਕਾਹਤੋਂ ਖੱਪ ਪਾਉਣੀ ਆਪਾਂ?
ਮੈਨੂੰ ਜਥੇਦਾਰ ਜੀ ਤੋਂ ਇੱਥੇ ਦੂਜੇ ਬੈਠੇ ਨੇ ਸਾਰੇ, ਆੜ੍ਹਤੀਆਂ ਕੋਲ ਜਾ ਕੇ ਚਲੇ ਗਏ, ਉਹ ਪੰਚਾਇਤ ਬਹਿ ਗਈ, ਇੱਥੇ ਮੈਨੂੰ ਲੈ ਗਏ, ਉੱਥੇ ਮੈਂ ਚਲੇ ਗਿਆ, ਹਰ ਥਾਂ ਮੈਂ ਚਲੇ ਗਿਆ।
ਤੇ ਚਲੋ ਅਸੀਂ ਆ ਜਾਂਦੇ ਵਾਹਿਗੁਰੂ ਜੀ ਤੁਹਾਡੇ ਕੋਲੇ, ਤੁਸੀਂ ਹੁਕਮ ਕਰੋ ਜਿੱਦਾਂ ਤੁਸੀਂ ਕਹੋਗੇ। ਤਾਂ ਆਪਾਂ ਇਹ ਕਹਿਣੇ ਚਾਹੁੰਦੇ ਆ ਵੀ ਆਪਾਂ ਬਹਿ ਕੇ ਨਿਬੇੜ ਲਈਏ, ਘਰ ਦੀ ਗੱਲ ਘਰ ਦੇ ਵਿੱਚ ਹੀ ਰਹਿ ਜੇ।
ਭਰਾ ਜੀ, ਘਰ ਦੀ ਗੱਲ ਤਾਂ ਰਹੀ ਨਹੀਂ ਗਈ, ਇਹਨੇ ਤਾਂ ਛਾਜੇ ਪਾ ਕੇ ਸਾਰੇ ਪਿੰਡ 'ਚ ਛਾਂਟਿਆ, ਫੇਰ ਜਿਹਦੇ ਨਾਲ ਕਰਦੇ ਆ ਗੱਲ ਕਰਦੇ ਆ ਉਹਨੂੰ ਛਾਂਟਦੀ ਆ। ਹਾਂ, ਇਹ ਤੁਸੀਂ ਨਾ ਪਹਿਲਾਂ ਐਂ ਕਰਿਓ।
ਹਾਂਜੀ।
ਉਹਨਾਂ ਕੋਲ ਚਲੇ ਜਾਓ, ਇਹਨਾਂ ਦਾ ਆੜ੍ਹਤੀਆ ਤੁਹਾਡਾ ਵੀ ਆ, ਉਹਦੇ ਕੋਲ ਜਾ ਕੇ ਗੱਲ ਕਰ ਲਓ ਪਹਿਲਾਂ।
ਨਹੀਂ ਸੀ ਵਾਹਿਗੁਰੂ ਜੀ, ਮੈਨੂੰ ਪਤਾ ਕੀ ਇੱਕ ਗੱਲ ਦੱਸੋ, ਤੁਸੀਂ ਨਾਂ ਕੀ ਆੜ੍ਹਤੀਏ ਦਾ ਨਾਂ ਕੀ ਹੈ ਵਾਹਿਗੁਰੂ ਜੀ? ਵਾਹਿਗੁਰੂ ਜੀ, ਆੜ੍ਹਤੀਏ ਦਾ ਨਾਂ?
ਹਾਂਜੀ।
ਨਾਂ ਕੀ ਆੜ੍ਹਤੀਏ ਦਾ?
ਆੜ੍ਹਤੀਏ ਦਾ ਨਾਂ ਰਾਮ ਸਰੂਪ ਆ ਜੀ।
ਰਾਮ ਸਰੂਪ ਸਾਹਨੇਵਾਲ ਰਹਿੰਦਾ ਵਾਹਿਗੁਰੂ ਜੀ?
ਹਾਂਜੀ, ਸਾਹਨੇਵਾਲ ਰਹਿੰਦਾ ਜੀ ਉਹ।
ਠੀਕ ਆ ਵਾਹਿਗੁਰੂ ਜੀ। ਪਤਾ ਗੱਲ ਕੀ ਆ ਵਾਹਿਗੁਰੂ ਜੀ, ਮੈਂ ਤਾਂ ਇਹ ਕਹਿਣਾ ਵੀ ਆਪਣੇ ਘਰ ਦਾ ਮੈਟਰ ਹੈ, ਆਪਾਂ ਘਰ ਦੇ ਵਿੱਚ ਨਾ ਵਧੀਆ ਰਹੂਗਾ।
ਭਰਾ ਜੀ, ਘਰ ਦਾ ਤਾਂ ਵਾਹਿਗੁਰੂ ਜੀ ਰਹਿਣ ਨਹੀਂ ਦਿੱਤਾ ਉਹਨਾਂ ਨੇ।
ਤੇ ਚਲੋ ਜੋ ਵੀ ਇਹਨਾਂ ਦਾ ਬਣਦਾ ਹੈਗਾ ਵਿਚਾਰਿਆਂ ਦਾ।
ਹੁੰਦਾ ਨਾ ਜੀ, ਇੱਕ ਮੇਰੀ ਬੇਨਤੀ ਸੁਣ ਲਓ।
ਹਾਂਜੀ। ਸੁਣਾਓ ਜੀ, ਸੁਣਾਓ ਵਾਹਿਗੁਰੂ ਜੀ।
ਜਿਹੜਾ ਘਰ ਦਾ ਮੈਟਰ ਹੁੰਦਾ, ਉਹ ਹੁੰਦੇ ਆ ਭੈਣ ਭਾਈਆਂ ਨੂੰ ਸੱਦ ਕੇ ਸਾਰੀ ਗੱਲ ਜੇ ਹੋਵੇ ਕੋਈ ਗਲਤ ਤਾਂ ਨਿਬੇੜ ਲੈਂਦਾ ਅਗਲਾ।
ਹਾਂਜੀ।
ਠੀਕ ਆ ਕਿ ਨਹੀਂ? ਇਹਨਾਂ ਨੂੰ ਪੁੱਛੋ ਕਿਸੇ ਭੈਣ ਭਰਾ ਕੋਲ ਗਏ ਇਹ?
ਅੱਛਾ ਜੀ।
ਹਾਂ, ਪੁੱਛੋ ਤੁਸੀਂ ਸਾਰੀ ਗੱਲਬਾਤ ਸੁਣ ਲਓ ਫਿਰ ਤੁਸੀਂ ਬਾਕੀ ਉਹਨਾਂ ਨੂੰ ਪੁੱਛ ਲਓ, ਆਪਣਾ ਆੜ੍ਹਤੀ ਨੂੰ ਪੁੱਛ ਲਓ, ਇਹਨਾਂ ਨੂੰ ਇਹ ਪੁੱਛੋ 28 ਸਾਲ ਚ ਇਹਨੇ ਕੰਮ ਕੀ ਕੀਤਾ।
ਅੱਛਾ ਜੀ।
ਇਹ ਦੇਖੋ ਵਿਆਹ ਹੋਏ ਨੂੰ ਹੁਣ ਜਿਹੜੀ 97 ਜ਼ਮੀਨ ਵੇਚੀ ਗਈ, ਉਹਦਾ ਮੈਂ ਜ਼ਿੰਮੇਵਾਰ ਥੋੜ੍ਹਾ, ਇਹਦੇ ਮਦਰ ਦਾ ਹਿੱਸਾ ਖਰੀਦਿਆ ਹੈਂ, ਉਹ 97 ਚ 1/12/97 ਨੂੰ ਹੋਈ ਆ। ਉੱਥੋਂ ਫੇਰ ਮੈਨੂੰ ਇਹਨਾਂ ਨੇ ਕਿਹਾ ਚੱਲ ਜੀ ਭਾਈਚਾਰੇ ਤੌਰ ਤੇ ਇਹਨਾਂ ਨੂੰ ਇੱਥੋਂ ਛੱਡ ਦੋ, ਮੂਹਰੇ ਮੰਗੀ ਜਾਂਦੀ ਆ। ਜਿਹੜੀ ਜ਼ਮੀਨ ਹੈ ਹੀ ਨਹੀਂ ਸਾਡੇ ਚਾਚਾ ਜੀ ਨੇ ਜਿੱਥੇ ਲਈ ਸੀ, ਮੈਂ ਉੱਥੇ ਛੱਡਣ ਨੂੰ ਤਿਆਰ ਆ।
ਅੱਛਾ ਜੀ।
ਉੱਥੇ ਹੁਣ ਮੈਂ ਕਹਿ ਤਾ, ਇਹਨਾਂ ਦੇ ਕਹਿਣ ਤੋਂ ਬਿਨਾਂ ਮੈਨੂੰ ਉਹਨਾਂ ਨੇ ਹੁਕਮ ਕੀਤਾ, ਮੈਂ ਜਿਹੜਾ ਵਾਹੁੰਦਾ ਉਹਨੂੰ ਕਹਿੰਦਾ ਵੀ
ਆਓ ਛੱਡ ਦੋ ਦੀ ਜ਼ਮੀਨ ਆਪਾਂ ਵਾਹਿਗੁਰੂ।
3 ਕਰੋੜ ਦੀ ਵਿਕਦੀ ਆ, ਮੈਂ ਕਿਹਾ ਜੀ ਸਾਡੇ ਵਾਲੀ ਵੀ ਵੇਚ ਦਿਓ ਨਾ।
ਮੇਰੀ ਗੱਲ ਤਾਂ ਸੁਣੋ, ਮੇਰੀ ਨਿਬੇੜ ਦਿੰਦੇ ਆ, ਜਿਹੜੀ ਇਹਨਾਂ ਦੀ ਨਿਕਲਦੀ ਇਹਨਾਂ ਨੂੰ ਦੇ ਦਿਓ, ਜਿਹੜੀ ਤੁਹਾਡੀ ਨਿਕਲਦੀ ਤੁਸੀਂ ਦੇ ਦਿਓ।
ਉਹ ਤਾਂ ਮੈਂ ਤਾਂ ਉਹ ਕਾਨੂੰਨਨ ਹੱਕ ਹੈ ਇਹਨਾਂ ਦਾ, ਮੈਂ ਕੌਣ ਹੁੰਦਾ?
ਹਾਂ, ਤੇ ਫਿਰ ਆਪਾਂ ਬਹਿ ਜਾਂਦੇ ਵਾਹਿਗੁਰੂ ਜੀ।
ਮੈਂ ਰੋਕ ਸਕਦਾ? ਤੁਸੀਂ ਦੱਸੋ ਮੈਨੂੰ।
ਤੇ ਆਪਾਂ ਬਹਿ ਜਾਂਦੇ ਬਜ਼ੁਰਗੋ।
ਉਹ ਮੈਂ ਇਕੱਲਾ ਨਹੀਂ ਨਾ ਮਾਲਕ।
ਹਾਂਜੀ ਹਾਂਜੀ।
8 ਬੰਦੇ ਆ ਅਸੀਂ।
ਅੱਛਾ ਚਲੋ, ਜੋ 8 ਬੰਦਿਆਂ ਦਾ ਹਿੱਸਾ ਆਉਂਦਾ ਆਪਾਂ ਬਹਿ ਕੇ ਨਿਬੇੜ ਲੈਂਦੇ ਹਾਂ।
ਉਹ ਇਹ ਪਹਿਲਾਂ ਹਲੇ ਇਹ ਕਰ ਲੈਣ, ਮੈਂ 10 ਦਿਨ ਬਿਜ਼ੀ ਆ, ਮੈਂ ਉਹਨੂੰ ਦਿੱਲੀ ਵਾਲੇ ਨੂੰ ਸੱਦ ਲੈਂਦਾ।
ਆਪ ਜੀ ਇੱਦਾਂ ਕਰੀਏ। ਹਾਂਜੀ ਹਾਂਜੀ।
ਉਹ ਤੋਂ ਬਾਅਦ ਆਪਾਂ ਮਿਲ ਲੈਂਦੇ ਹਾਂ।
ਹਾਂਜੀ ਹਾਂਜੀ, ਪਤਾ ਕਿ ਆਪਾਂ ਰੇੜੂ ਸਾਹਿਬ ਰੱਖ ਲਾਂਗੇ ਤੁਹਾਡੇ ਉੱਥੇ ਇਲਾਕੇ ਦੇ ਵਿੱਚ ਹੀ।
ਮੈਂ ਕਿਹਾ ਜਥੇਦਾਰ ਜੀ ਜਿਹੜੀ ਗੱਲ ਜਿਹੜੀ ਨਿਬੜ ਜੇ, ਮੈਂ ਤਾਂ ਕਹਿੰਦਾ ਇਹਨਾਂ ਦੇ ਰਿਸ਼ਤੇਦਾਰ ਨੇ।
ਹਾਂਜੀ ਹਾਂਜੀ।
ਜਿਹੜੀ ਬੈਠੀ ਆ ਬੀਬੀ ਹਾਂ ਮਾਨ ਸਿੰਘ ਗਰਚਾ ਜੀ।
ਹਾਂਜੀ।
ਇਹ ਮਾਣਾ ਕਹਿੰਦੀ ਆ ਉਹਨੂੰ।
ਅੱਛਾ ਜੀ।
ਪੁੱਛ ਲਓ।
ਮਾਨ ਸਿੰਘ, ਅੱਛਾ ਜੀ।
ਹਾਂ, ਉਹ ਇੱਥੋਂ ਤੁਸੀਂ ਜਾਣਦੇ ਹੋ ਸਾਹਿਬ ਮਾਨ ਸਿੰਘ ਗਰਚਾ, ਆਪਣਾ ਬਾਦਲ ਸਾਹਿਬ ਵੀ ਉਹਨਾਂ ਨੂੰ ਮਾਨ ਸਿੰਘ ਗਰਚਾ ਕਹਿ ਕੇ ਬੁਲਾਉਂਦੇ ਸੀ।
ਮੇਰੀ ਕਿਤੇ
ਇਹਨਾਂ ਦਾ ਨਾਨਾ ਇਹ ਕਹਿੰਦੇ।
ਅੱਛਾ ਜੀ। ਉਹ ਮੇਰੇ ਕੋਲੇ ਹੀ ਬੈਠੇ ਹੋਏ ਆ, ਉਹ ਕਹਿੰਦੇ ਵੀ ਮੇਰੀ ਸੁਣਾਈ ਨਹੀਂ ਹੋ ਰਹੀ ਕਿਸੇ ਪਾਸੇ।
ਉਹ ਮੈਂ ਕਿਹਾ ਜਥੇਦਾਰ ਜੀ ਉਹਦਾ ਨਾਨਾ ਹੀ ਆ, ਨਾਨਾ ਜੀ ਕਹਿੰਦੇ ਆ। ਮੈਂ
ਇਹਨਾਂ ਨੇ ਫੋਨ ਕਰਾਤਾ ਹਰਿਆਣੇ ਤੋਂ ਵੀ ਆਏ ਆ।
ਅੱਛਾ, ਵੀ ਉਹ ਕਹਿੰਦੇ ਨੇ ਵੀ ਮੇਰਾ ਨਾਨਾ ਆਉਂਦਾ ਸੀਗਾ ਜੀ ਵਾਹਿਗੁਰੂ ਜੀ, ਤੇ ਉਹ ਕਹਿੰਦੇ ਵੀ ਫੋਨ ਕਰਵਾ ਦਿੰਦੇ ਸੀਗੇ।
ਉਹ ਮੈਂ ਕਿੱਥੇ, ਮੈਨੂੰ ਇੱਕ ਗੱਲ ਦੱਸੋ, ਮੈਂ ਕੌਣ ਹੁੰਦਾ ਕਿਸੇ ਨੂੰ ਰੋਕਣ ਵਾਲਾ?
ਚਲੋ ਬਾਪੂ ਆਪਾਂ ਇੱਦਾਂ ਬਜ਼ੁਰਗੋ ਇੱਦਾਂ ਕਰਦੇ ਹਾਂ ਆਪਾਂ, ਜਥੇਦਾਰ ਜੀ, ਸੰਤ ਜੀ, ਵਾਹਿਗੁਰੂ ਜੀ, ਆਪਾਂ ਬਹਿ ਕੇ ਨਿਬੇੜ ਦਈਏ ਇਹਨਾਂ ਦਾ ਦੋਨਾਂ ਦਾ, ਜਿਹੜਾ ਇਹਨਾਂ ਦਾ ਬਣਦਾ ਇਹਨਾਂ ਨੂੰ ਦਿਓ, ਅਗਲੇ ਭਾਵੇਂ ਜੋ ਮਰਜ਼ੀ ਹੋਣ, ਤੁਸੀਂ ਕਾਹਤੋਂ ਬਦਨਾਮੀ ਖੱਟੀ ਜਾਂਦੇ ਆ?
ਫੇਰ ਉਹੀ ਗੱਲ, ਮੈਂ ਤਾਂ ਇਹਨਾਂ ਨੂੰ ਕਹਿਤਾ ਕਿ ਮੈਨੂੰ ਨਿੱਕੀ ਨਿੱਕੀ ਗੱਲ ਤੇ ਥਾਣੇ ਪਹੁੰਚਾਤਾ ਇਹਨਾਂ ਨੇ। ਮੈਂ ਥਾਣੇ ਚਲੇ ਗਿਆ, ਉੱਥੇ ਵੀ ਉਹਨਾਂ ਨੇ ਕਹਿਤਾ ਜੀ ਤਕਸੀਮ ਦਾ ਕੇਸ ਪਾ ਲਓ ਆਪਣੇ ਲੈ ਲਓ। ਮੈਂ ਕਿਹਾ ਜੀ ਹੱਥ ਜੋੜ ਕੇ ਕਿਹਾ ਜੀ ਠੀਕ ਹੈ
ਠੀਕ ਹੈ ਜੀ, ਠੀਕ ਹੈ, ਆਪਾਂ ਬਹਿ ਕੇ ਨਿਬੇੜਦੇ ਹਾਂ ਬਜ਼ੁਰਗੋ।
ਜਦੋਂ ਦੇਖੋ ਜੀ ਜਥੇਦਾਰ ਜੀ, ਗੱਲ ਅਖੀਰ 'ਚ ਰੈਵਨਿਊ ਡਿਪਾਰਟਮੈਂਟ 'ਚ ਮੁੱਕਣੀ ਆ, ਤਕਸੀਮ ਜੇ ਆਪਾਂ ਵੀ ਕਰਨੀ ਆ ਤਾਂ ਉਹਨਾਂ ਨੇ ਤਕਸੀਮ ਕਰਕੇ ਦੇਣੀ ਆ।
ਹਾਂਜੀ,
ਕਿਹੜੇ ਇਲਾਕੇ 'ਚ ਰਹਿੰਦੇ ਹੋ ਤੁਸੀਂ?
ਸਾਹਨੇਵਾਲ।
ਅੱਛਾ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹੀ ਹੋਈ ਆ ਕਿ 18 ਮਾਰਚ ਵਾਲੇ ਦਿਨ ਮੇਰੇ ਨਾਲ ਧੱਕਾ ਹੋਇਆ, ਮੈਨੂੰ ਕਾਰ ਵਿੱਚ ਮਾਰ ਦਿੱਤਾ ਜਾਣਾ ਸੀਗਾ। ਮਤਲਬ ਕਾਰ ਦੀ ਟਾਕੀ ਵੀ ਖੁੱਲ੍ਹੀ ਅਤੇ ਗੱਡੀ ਚੱਲ ਰਹੀ ਸੀ ਹੈ ਨਾ, ਮੈਂ ਇਹ ਡੈਡੀ ਨੂੰ ਖਿੱਚ ਰਹੀ ਸੀ, ਗੱਡੀ ਚਲਾਈ ਜਾਂਦੇ ਸੀ, ਵੀਰ ਜੀ ਨੇ ਗੱਡੀ ਰੋਕੀ, ਚਾਹੇ ਮੈਂ ਮਰ ਜਾਂਦੀ ਸੜਕ ਦੇ ਉੱਤੇ।
ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਜਾਨੋਂ ਮਰ ਸਕਦੀ ਸੀ ਕਿਉਂਕਿ ਗੱਡੀ ਚੱਲਦੀ ਸੀਗੀ।
ਕੌਣ ਸੀ ਉਹ ਬੰਦੇ ਜੀ?
ਉਹ ਮੇਰਾ ਜੇਠ ਗੁਰਲੋਚਨ ਸਿੰਘ ਸੀਗੇ।
ਬੇਟਾ ਪਿੱਛੇ ਹੋ ਜਾਓ। ਅੱਛਾ ਜੀ।
ਹਾਂਜੀ।
ਤੇ ਕੀ ਕਾਰਨ ਕੀ ਹੈ ਜੀ, ਇਸ ਤਰੀਕੇ ਨਾਲ ਇੱਥੇ ਤੱਕ ਗੱਲ ਪਹੁੰਚ ਗਈ ਮਾਰਨ ਮਰਾਨ ਤੱਕ, ਕੀ ਗੱਲ ਕੀ ਹੋਈ?
ਇਹ ਜ਼ਮੀਨਾਂ ਦੇ ਝਗੜੇ ਨੇ ਜੀ। ਸਾਤੋਂ ਉਹਨਾਂ ਨੇ ਜ਼ਮੀਨ ਮਤਲਬ ਲੈ ਲਈ ਆ, ਲਿਖਾ ਲਖੂ ਲਈ ਆ 420 'ਚ, ਸਾਰਾ ਕੁਛ ਇਹੀ ਕੁਛ ਉਹੀ ਕਰੀ ਜਾਂਦੇ ਨੇ ਜ਼ਮੀਨ ਦਾ, ਸਾਨੂੰ ਕੁਛ ਨਹੀਂ ਮਿਲਦਾ ਹੈਗਾ।
ਅੱਛਾ ਜੀ, ਕਿੰਨੇ ਭੈਣ ਭਰਾ ਨੇ ਜੀ ਇਹ?
ਇਹ ਪੰਜ ਨੇ।
ਪੰਜ ਭੈਣ ਭਰਾ ਨੇ।
ਹਾਂਜੀ।
ਤੇ ਅੱਛਾ, ਫਿਰ ਤੇ ਉਹ ਫਿਰ ਡਾਕੂਮੈਂਟ ਵੀ ਇਹਨਾਂ ਦੇ ਨਾਮ ਤੇ ਬੋਲਦੇ ਹੋਣੇ ਜੀ?
ਹਾਂਜੀ, ਇਹਨਾਂ ਦੇ ਨਾਂ 'ਤੇ ਵੀ ਬੋਲਦੇ ਨੇ, ਡਾਕੂਮੈਂਟ ਹੈ ਉਹਨਾਂ ਕੋਲ, ਸਾਡੇ ਕੋਲ ਕੋਈ ਨਹੀਂ ਗਾ, ਸਾਡੇ ਕੋਲ ਸਾਡੇ ਘਰ ਦਾ ਵੀ ਨਹੀਂ ਹੈਗਾ ਕੋਈ।
ਅੱਛਾ, ਤੇ ਬਜ਼ੁਰਗ ਹੈਗੇ ਵੱਡੇ?
ਨਹੀਂ, ਬਜ਼ੁਰਗ ਨਹੀਂ ਹੈਗੇ, ਡੈਥ ਹੋ ਗਈ।
ਅੱਛਾ, ਹੁਣ ਮੰਗ ਕੀ ਹੈ ਜੀ ਤੁਹਾਡੀ?
ਸਾਨੂੰ ਸਾਡੀ ਜਿਹੜੀ ਚੀਜ਼ ਆ ਮਤਲਬ ਵੰਡ ਕੇ ਦਿੱਤੀ ਜਾਵੇ, ਉਹ ਸਾਨੂੰ ਕੁਛ ਨਹੀਂ ਦਿੰਦੇ ਹੈਗੇ।
ਤੇ ਦਰਖਾਸਤ ਦਿੱਤੀ ਤੁਸੀਂ ਥਾਣੇ?
ਹਾਂਜੀ, ਦੋ।
ਤੇ ਹੁਣ ਬਾਬਾ ਜੀ ਕੋਲ ਆਏ ਫਰਿਆਦ ਲੈ ਕੇ?
ਹਾਂਜੀ।
ਤਾਂ ਮੰਗ ਕੀ ਹੈ ਜੀ ਹੁਣ?
ਮੰਗ ਇਹੀ ਹੈ ਸਾਨੂੰ ਇਨਸਾਫ ਮਿਲ ਜਾਵੇ, ਇਨਸਾਫ।
ਗਾਈ। ਹਾਂਜੀ।
ਥਾਣੇ ਵੀ ਜਾਇਆ ਦੋ ਵਾਰੀ, ਕਿਸੇ ਤੇ ਸੁਣਵਾਈ ਨਹੀਂ ਹੋਈ। ਫਿਰ ਬਾਬਾ ਜੀ ਦੇ ਮੈਂ ਵੀਡੀਓ ਦੇਖਦੀ ਸੀ ਤਾਂ ਮੈਂ ਬਾਬਾ ਜੀ ਦੇ ਕੋਲ ਆਈ ਹਾਂ। ਇਹਨਾਂ ਦੀ ਵੀਡੀਓ 'ਚ ਇਨਸਾਫ ਮਿਲਦਾ ਸੀ, ਮੈਂ ਹਾਰ ਟੁੱਟ ਕੇ ਬਾਬਾ ਜੀ ਦੇ ਕੋਲ ਇਨਸਾਫ ਮੰਗਣ ਆਈ ਹਾਂ।
ਜਿਹੜੀ ਆ ਲੁਧਿਆਣੇ ਆਏ ਹੋ?
ਹਾਂਜੀ, ਲੁਧਿਆਣੇ ਆਏ ਹਾਂ।
ਤੇ ਕਿੰਨਾ ਦੇਰ ਹੋ ਗਿਆ ਤੁਹਾਨੂੰ ਇਹ ਥਾਣਿਆਂ 'ਚ ਗੇੜੇ ਮਾਰਦੇ ਨੂੰ? ਕਿੰਨੀ
ਸਾਨੂੰ 18 ਮਾਰਚ ਦੇ ਮਾਰਦੇ ਆ, 18 ਮਾਰਚ ਦੇ ਲੱਗੇ ਹੋਏ ਆ।
ਹੁਣ ਤੱਕ ਤੁਹਾਡੀ ਸੁਣਾਈ ਨਹੀਂ ਹੋਈ?
ਨਹੀਂ ਜੀ, ਹੋਈ ਨਹੀਂ, ਮਾੜੀ ਮੋਟੀ ਹੁੰਦੀ ਆ ਬਸ।
ਤੇ ਪ੍ਰਾਪਰਟੀ ਹੈ ਜਿਹੜੀ ਉਹ ਕਿਹਨਾਂ ਦੇ ਨਾਂ ਤੇ ਆ ਸਾਰੀ ਉਹ?
ਇਹ ਤੇਜਵੰਤ ਸਿੰਘ ਦੇ ਨਾਂ 'ਤੇ ਆ।
ਅੱਛਾ।
ਹਾਂਜੀ।
ਤੇ ਘਰ ਵਾਲਾ ਤੁਹਾਡਾ ਕਿ ਤੁਹਾਡੇ ਵੱਲ ਬੋਲਦਾ ਕਿ ਉਹਨਾਂ ਵੱਲ ਬੋਲਦਾ?
ਸਾਡੇ ਵੱਲੀ ਵੀ ਬੋਲਦਾ, ਜਦੋਂ ਦਬਾਅ ਹੁੰਦਾ ਫਿਰ ਉਹਨਾਂ ਵੱਲ ਨਹੀਂ ਹੁੰਦੇ ਨੇ।
ਤੇ ਪ੍ਰੈਸ਼ਰ ਪਾਉਂਦੇ ਨੇ ਉਹਨਾਂ ਦੇ?
ਹਾਂਜੀ, ਪ੍ਰੈਸ਼ਰ ਪਾਉਂਦੇ ਆ।
ਡਰ ਹੈ ਕਿਤੇ ਨਾ ਕਿਤੇ ਮਨ 'ਚ?
ਹਾਂਜੀ, ਡਰ ਆ।
ਕੋਈ ਜਾਨੀ ਖਤਰਾ ਤਾਂ ਨਹੀਂ ਹੈਗਾ ਤੁਹਾਨੂੰ?
ਮੈਨੂੰ ਖਤਰਾ ਵਾ, ਮੈਨੂੰ ਮਾਰਨਾ ਚਾਹੁੰਦੇ ਆ ਇਕੱਲੀ ਨੂੰ, ਉਹਨੂੰ ਨਹੀਂ।
ਧਮਕੀ ਵੀ ਦਿੱਤੀ ਪਹਿਲਾਂ ਕੋਈ?
ਹਾਂਜੀ, ਮੈਨੂੰ ਤਾਂ ਦਿੰਦੇ ਆ। ਹਾਂਜੀ। ਸਾਹਨੇਵਾਲ।
ਅੱਛਾ ਜੀ, ਜਿਹੜੇ ਤੁਹਾਡੇ ਘਰ ਵਾਲੇ ਕਿੰਨੇ ਭੈਣ ਭਰਾ ਨੇ, ਕੀ ਗੱਲਬਾਤ ਹੋਈ ਹੈ?
ਹਾਂਜੀ। ਇਹ ਪੰਜ ਭੈਣ ਭਰਾ ਨੇ, ਮਤਲਬ ਪ੍ਰਾਪਰਟੀ ਪਿੱਛੇ ਸਾਡੀ ਲੜਾਈ ਆ ਤੇ ਪ੍ਰਾਪਰਟੀ ਇਹਨਾਂ ਨੇ 420 ਚ ਮੇਰੇ ਘਰ ਵਾਲੇ ਤੋਂ ਮਤਲਬ ਇਹਨਾਂ ਨੇ ਆਪਣੇ ਨਾਮ ਵੀ ਕਰਵਾ ਲਈ ਆ ਬਿੱਲੂ ਵਿੱਕੀ ਨੇ। ਮੇਰੇ ਇਹ ਤਾਇਆ ਜੀ ਦੇ ਲੜਕੇ ਨੇ ਇਹਨਾਂ ਦੇ।
ਹੂੰ। ਹੂੰ।
ਥਾਣੇ ਵਿੱਚ ਵੀ ਦੋ ਵਾਰੀ ਜਾਏ ਤੇ ਸੁਣਵਾਈ ਨਹੀਂ ਹੋਈ। ਦੋ ਆਹ 18 ਤਰੀਕ ਨੂੰ ਵੀ ਇਹਨਾਂ ਨੇ ਮੇਰੇ ਉੱਤੇ ਗੱਡੀ ਚੜ੍ਹਾ ਦੇਣੀ ਸੀ ਸਾਡੇ ਸਾਹਨੇਵਾਲ ਚੌਂਕ ਦੇ ਵਿੱਚ।
ਅੱਛਾ ਜੀ।
ਹਾਂਜੀ। ਬਾਕੀ ਜ਼ਮੀਨ ਦੇ ਵਿਵਾਦ ਆ ਸਾਰਾ, ਹੋਰ ਕੋਈ ਨਹੀਂ, ਜ਼ਮੀਨ ਦਾ ਹੀ ਝਗੜਾ ਸਾਡਾ।
ਠੀਕ।
ਹਾਂਜੀ, ਬਾਬਾ ਜੀ ਕੋਲ ਇਨਸਾਫ ਮੰਗਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਵੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ, ਸਾਡੇ ਜਥੇਦਾਰ ਜੀ ਤੇ ਰਾਜਾ ਰਾਜ ਸਿੰਘ ਜੀ ਦੀ ਰੇਨ ਦੇਣ ਹੇਠਾਂ ਸੇਵਾ ਕਰਦੇ ਹਾਂ। ਜੇ ਉਹਨਾਂ ਨੇ ਸਾਡੀਆਂ ਡਿਊਟੀਆਂ ਲਾਈਆਂ ਇਸ ਕੰਮ ਦੇ ਉੱਤੇ ਤੇ ਅਸੀਂ ਇਹ ਸੇਵਾ ਕਰਦੇ ਪਏ ਹਾਂ, ਇਹ ਕੰਮ ਕਰਦੇ ਪਏ ਹੈਗੇ ਹਾਂ ਜਥੇਬੰਦੀ ਵੱਲੋਂ। ਪਰ ਅੱਜ ਮੇਰੇ ਕੋਲੇ ਜਿਹੜੀ ਪਾਰਟੀ ਆਈ ਆ ਵਾਹਿਗੁਰੂ ਜੀ, ਸੰਗਤ ਜੀ, ਇਹ ਪਾਰਟੀ ਇੰਨੀ ਕੁ ਦੁਖੀ ਹੋਈ ਪਈ ਆ। ਇਹਨਾਂ ਦਾ ਜਿਹੜਾ ਬ੍ਰਦਰ ਹੈ, ਭਰਾ ਇਹਦਾ ਤੇ ਕੁੜੀ ਦਾ ਜੇਠ ਆ ਵੱਡਾ, ਉਹਨੇ ਕੀ ਕੀਤਾ ਹੈਗਾ, ਜਿਹੜਾ ਇਹਦਾ ਭਰਾ ਹੈਗਾ ਛੋਟਾ, ਉਹਨੂੰ ਨਸ਼ੇ ਦੀਆਂ ਚੀਜ਼ਾਂ ਦੇ ਵਿੱਚ ਪਾ ਪਾ ਕੇ, ਕੋਲਡ ਡਰਿੰਕ ਦੇ ਵਿੱਚ ਚੀਜ਼ ਨਸ਼ੇ ਦੇ ਵਿੱਚ ਪਾ ਕੇ ਸਾਰੀ ਰਜਿਸਟਰੀ, ਸਾਰਾ ਕੁਝ, ਜਗ੍ਹਾ, ਸਾਰਾ ਕੁਝ ਇਹਨਾਂ ਨੇ ਆਪਣੇ ਨਾਂ ਕਰਵਾ ਲਿਆ। ਉਹ ਬੰਦੇ ਨੇ ਐਡਾ ਕੁ ਚੁਸਤ ਚਲਾਕ ਹੈ, ਇੱਕ ਜ਼ਮੀਨ ਦੇ ਪਿੱਛੇ ਐਡਾ ਵੱਡਾ ਕਾਂਡ ਕਰ ਦਿੱਤਾ। ਸੰਗਤ ਜੀ ਦੇਖ ਲਓ, ਐਡਾ ਵੱਡਾ ਕਾਂਡ ਕਰ ਦਿੱਤਾ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਤੂੰ ਯਾਰ ਇੱਕ ਆਪਣੇ ਭਰਾ ਨੂੰ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਹੈਗੀ ਆ, ਇਹ ਤਾਂ ਫੇਰ ਤੇਰਾ ਭਰਾ, ਤੇਰੀ ਭਰਜਾਈ ਆ।
ਭੈਣ ਹੋਣੀ ਕਹਿ ਰਹੇ ਜਾਨ ਨੂੰ ਵੀ ਖਤਰਾ ਹੈ ਜੀ।
ਜਾਨ ਨੂੰ ਖਤਰਾ ਹੀ ਆ ਉਹ ਜਦੋਂ ਜ਼ਮੀਨ ਦੇ ਪਿੱਛੇ। ਯਾਰ, ਅੱਜ ਕੱਲ੍ਹ ਕਲਯੁੱਗ ਦਾ ਪਹਿਰਾ ਆ ਗਿਆ। ਇਹ ਕਲਯੁੱਗ ਨਹੀਂ, ਕਲਯੁੱਗ ਨੰਗਾ ਹੋ ਗਿਆ, ਇਸ ਟਾਈਮ ਡਾਂਸ ਕਰ ਰਿਹਾ। ਪੱਤਰਕਾਰ ਜੀ, ਇਹ ਜਿਹੜਾ ਕੰਮ ਕਰ ਰਿਹਾ ਵੀ ਜ਼ਮੀਨ ਦੇ ਪਿੱਛੇ ਹੋ ਰਿਹਾ। ਉਹ ਕੁੜੀ ਦੀ ਕਹਿੰਦੇ ਕਾਰ ਦੇ ਵਿੱਚ, ਉਹ ਕੁੜੀ ਕਹਿ ਰਹੀ, ਮੈਂ ਨਹੀਂ ਕਹਿ ਰਿਹਾ, ਵੀ ਕਾਰ ਨਾਲ ਬਚਾਉਣ ਲੱਗੀ ਸੀ ਤਾਂ ਖਿੱਚ ਕੇ ਲੈ ਕੇ ਗਿਆ ਕਾਰ ਵਾਲਾ। ਵੀ ਉਹਨੂੰ ਸ਼ਰਮ ਨਹੀਂ ਆਈ ਵੀ ਤੁਹਾਡੀ ਇੱਜ਼ਤ ਹੈ, ਤੁਹਾਡਾ ਸਭ ਕੁਝ ਹੈ, ਵੀ ਤੁਸੀਂ ਇਦਾਂ ਦੇ ਧੱਕੇ ਕਰਦੇ ਹੋ।
ਇਨਸਾਫ ਦਵੋਗੇ ਜੀ ਉਹਨਾਂ ਨੂੰ ਤੁਸੀਂ?
ਮੈਂ ਕਿਹਾ ਇਨਸਾਫ ਦਿਵਾਵਾਂਗੇ ਅਸੀਂ, ਜਿੱਥੋਂ ਤੱਕ ਸਾਡਾ ਜ਼ੋਰ ਲੱਗਿਆ, ਗੁਰੂ ਮਹਾਰਾਜ ਨੇ ਸਾਡੀ ਡਿਊਟੀ ਲਾਈ ਆ, ਅਸੀਂ ਇਨਸਾਫ ਦਿਵਾ ਕੇ ਰਵਾਂਗੇ। ਅਸੀਂ ਮੌਕੇ ਤੇ ਵੀ ਜਾ ਕੇ ਆਵਾਂਗੇ, ਤੁਹਾਨੂੰ ਮੌਕੇ ਤੇ ਤੁਹਾਨੂੰ ਲੈ ਕੇ ਚੱਲਾਂਗੇ ਨਾਲ, ਉੱਥੇ ਸਾਰਾ ਕੁਝ ਆਪਾਂ ਸੇਵਾ ਕਰਾਂਗੇ।
ਮੌਕੇ ਤੇ ਜਾ ਕੇ ਆਉਂਗੇ ਜੀ?
ਅਸੀਂ ਸੀਪੀ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ, ਅਫਸਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਇਹ ਕਾਨੂੰਨ ਹੱਥ ਦੇ ਵਿੱਚ ਨਹੀਂ ਲੈਣਾਗਾ। ਅਸੀਂ ਪਹਿਲਾਂ ਅਫਸਰਾਂ ਦੇ ਮਿਲਾਂਗੇ, ਸਾਰਾ ਮਿਲ ਕੇ ਦਰਖਾਸਤਾਂ ਦੇ ਕੇ ਜੇ ਅਫਸਰ ਕਰਾਉਣਗੇ ਤਾਂ ਬਹੁਤ ਹੀ ਸਾਨੂੰ ਧੰਨਵਾਦ ਕਰਾਂਗੇ ਉਹਨਾਂ ਅਫਸਰਾਂ ਦਾ ਅਸੀਂ, ਸੀਪੀ ਸਾਹਿਬ ਦਾ ਵੀ, ਸਾਡੇ ਜਿਹੜੇ ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਉੱਤੇ ਆ ਉਹਨਾਂ ਦਾ ਵੀ। ਤੇ
ਅਗਰ ਨਾ ਵੀ ਹੱਲ ਹੋਇਆ ਫਿਰ?
ਤੇ ਅੱਛਾ ਬਾਬਾ, ਤੇ ਬਾਬਾ ਜੀ, ਲੋਕਾਂ ਦੇ ਤੁਸੀਂ ਫੈਸਲੇ ਵੀ ਕਰਵਾਉਂਦੇ ਹੋ, ਉਹਨਾਂ ਦੇ ਹੱਕ ਲਈ ਤੁਰਦੇ ਵੀ ਹੋ।
ਨਾ ਹੱਲ ਹੋਇਆ ਫਿਰ ਕਰਾਂਗੇ ਕੋਈ ਫਿਰ ਨਿਹੰਗਾ ਸਿੰਘਾਂ ਵਾਲਾ ਐਕਸ਼ਨ।
ਅਗਰ ਤੁਹਾਨੂੰ ਕੋਲਾਂ ਵੀ ਆਉਂਦੀਆਂ ਨੇ ਵੀ ਇਸ ਫੈਸਲੇ ਤੋਂ ਪਿੱਛੇ ਹਟ ਜਾਓ, ਧਮਕੀਆਂ ਵੀ ਆਉਂਦੀਆਂ ਨੇ ਤੁਹਾਨੂੰ?
ਉਹ ਦੇਖੋ ਜੀ, ਧਮਕੀਆਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ। ਜਿਹੜਾ ਵਧੀਆ ਕੰਮ ਕਰਦੇ ਹੁੰਦੇ ਆ ਨਾ, ਸੋਹਣੇ ਕੰਮ ਕਰਦੇ, ਕਿਸੇ ਦੀ ਸੇਵਾ ਕਰਦੇ, ਕਿਸੇ ਦੀ ਬਾਂਹ ਫੜਦੇ ਆ, ਉਹਨੂੰ ਧਮਕੀਆਂ ਆਉਂਦੀਆਂ ਹੀ ਹੁੰਦੀਆਂ ਨੇ, ਉਹ ਆਈ ਜਾਣੀਆਂ ਨੇ। ਅਸੀਂ ਕੰਮ ਸੇਵਾ ਕਰਦੇ ਹੀ ਰਹਿਣਾ ਹੈਗਾ।
ਤਾਂ ਹੁਣ ਇਨਸਾਫ, ਪਰਿਵਾਰ ਨੂੰ ਇਨਸਾਫ ਦਿਵਾਓ।
ਬਾਕੀ ਹਾਂਜੀ, ਜ਼ਰੂਰ ਦਵਾਵਾਂਗੇ। ਆਪਣੀ ਜਥੇਬੰਦੀ ਨੂੰ ਵੀ ਕਵਾਂਗੇ, ਕੁਲਵਿੰਦਰ ਸਿੰਘ ਜੀ ਨੂੰ ਵੀ ਕਵਾਂਗੇ, ਰਾਜਾ ਰਾਜ ਸਿੰਘ ਜੀ ਨੂੰ ਵੀ ਕਵਾਂਗੇ ਵੀ ਆਪਾਂ ਇਹ ਬਾਂਹ ਫੜੀ ਆ ਤੇ ਅਸੀਂ ਇਹਨਾਂ ਦਾ ਜ਼ਰੂਰ ਇਨਸਾਫ ਦਿਵਾਵਾਂਗੇ ਇਹਨਾਂ ਨੂੰ, ਜਿੱਦਾਂ ਮਰਜ਼ੀ ਦਵਾਈਏ ਜੀ।